ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਉਮੀਦ ਕਰਦੇ ਹਾਂ ਆਪ ਸਭ ਘਰੇ ਰਾਜੀ ਖੁਸ਼ੀ ਹੋਵੋਗੇ। ਆਪ ਸਭ ਦੇ ਸਹਿਯੋਗ ਅਤੇ ਅਸ਼ੀਰਵਾਦ ਦੇ ਨਾਲ ਖਾਲਸਾ ਸੇਵਾ ਸੁਸਾਇਟੀ ਵੱਲੋਂ ਇੱਕ ਖੂਬਸੂਰਤ ਉਪਰਾਲਾ ਕੀਤਾ ਜਾ ਰਿਹਾ ਹੈ। ਅੱਜ ਅਸੀਂ ਉਸ ਦੀਆਂ ਤਿਆਰੀਆਂ ਦੇ ਬਾਰੇ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ ਕਿ ਤਾਂ ਕਿ ਕੱਲ੍ਹ ਨੂੰ ਸੰਗਤ ਇਸ ਸਮਾਗਮ ਦੇ ਵਿੱਚ ਸ਼ਾਮਿਲ ਹੋ ਸਕੇ। ਤੇਈ ਫਰਵਰੀ ਦੋ ਹਜ਼ਾਰ ਪੱਚੀ ਨੂੰ khalsasewasocietymoga ਵੱਲੋਂ ਸਮੂਹਿਕ ਆਨੰਦਕਾਰਜ ਸਮਾਗਮ ਇੱਥੇ ਸੰਪੰਨ ਹੋਵੇਗਾ। ਇਸ ਸਮੇਂ ਤੁਸੀਂ ਗੁਰਦੁਆਰਾ ਬੀਬੀ ਕਾਹਨ ਕੌਰ ਵਿਖੇ ਇਸ ਸਮਾਗਮ ਦੀ ਤਿਆਰੀਆਂ ਦੀਆਂ ਵੀਡੀਓ ਦੇਖ ਰਹੇ।
ਤੁਸੀਂ ਕਦੇ ਸੋਚਿਆ ਕਿ ਇੱਕ ਬੇਟੀ ਜਦੋਂ ਆਪਣੇ ਨਵੇਂ ਜੀਵਨ ਵੱਲ ਵੱਧ ਰਹੀ ਹੈ ਤੇ ਉਹਦੇ ਮਾਪਿਆਂ ਲਈ ਇਹ ਕਿੰਨਾ ਮਹੱਤਵਪੂਰਨ ਹੁੰਦਾ ਹੈ? ਕਈ ਵਾਰ ਹਾਲਤ, ਆਰਥਿਕ ਤੰਗੀਆਂ ਅਤੇ ਸਮਾਜਿਕ ਚੁਣੌਤੀਆਂ ਇਸ ਖੁਸ਼ੀ ਵਿੱਚ ਰੁਕਾਵਟ ਪੈਦਾ ਕਰ ਦਿੰਦੀਆਂ ਹਨ, ਪਰ ਅਸੀਂ ਅਤੇ ਤੁਸੀਂ ਇਸ ਮਿਲ ਕੇ ਇਸ ਚੁਣੌਤੀ ਨੂੰ ਪਰਿਵਾਰ ਦਾ ਇੱਕ ਆਸ਼ਾ ਦੀ ਕਿਰਨ ਬਣ ਰਹੀ ਹੈ।
ਇਸ ਪਵਿੱਤਰ ਮੌਕੇ ਤੇ ਅੱਠ ਲੋੜਵੰਦ ਲੜਕੀਆਂ ਦੇ ਵਿਆਹ ਕਰਵਾਏ ਜਾਣਗੇ। ਇਸ ਵਿੱਚ ਉਹਨਾਂ ਦੇ ਲੋੜੀਂਦਾ ਸਮਾਨ, ਜਿਵੇਂ ਕਿ ਬੈੱਡ, ਅਲਮਾਰੀ, ਪੇਟੀ, ਪ੍ਰੈਸ, ਡਿਨਰ ਸੈੱਟ, ਸੂਟ, ਕੰਬਲ, ਜੋ ਵੀ ਉਹਨਾਂ ਦੇ ਘਰੇਲੂ ਵਰਤੋਂ ਵਿੱਚ ਆਉਂਦਾ ਹੈ, ਉਹ ਨਾਲ ਦਿੱਤਾ ਜਾਵੇਗਾ। ਇਹ ਸਭ ਤੁਹਾਡੇ ਸਹਿਯੋਗ ਨਾਲ ਹੀ ਤੇ ਪਿਆਰ ਨਾਲ ਹੀ ਦਿੱਤਾ ਜਾਣਾ ਹੈ।
ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਸਾਰਾ ਨਿੱਕਾ ਨਿੱਕਾ ਸਮਾਨ ਜਿਹੜਾ ਹੈਗਾ ਉਹ ਸਭ ਪੇਟੀਆਂ 'ਚ ਸਾਰੇ ਸੇਵਾਦਾਰ ਸਾਰੇ ਵੀਰ ਪੈਕ ਕਰ ਰਹੇ ਨੇ। ਨਿੱਕਾ ਨਿੱਕਾ ਜਿੰਨਾ ਵੀ ਸਮਾਨ ਹੈ, ਚਾਹੇ ਉਹ ਕੰਬਲ ਹੋ ਗਏ, ਰਜਾਈ ਹੋ ਗਈ, ਕੜੀ ਹੋ ਗਈ, ਹੋਰ ਨਿੱਕੇ ਨਿੱਕੇ ਬਰਤਨ, ਸਾਰਾ ਸਮਾਨ ਸਾਰੇ ਸੇਵਾਦਾਰ ਵੀਰ ਜਿਹੜਾ ਉਹ ਇੱਕ ਇੱਕ ਕਰਕੇ ਪੇਟੀ 'ਚ ਪੈਕ ਕਰ ਰਹੇ ਨੇ, ਜੋ ਕਿ ਕੱਲ੍ਹ ਅੱਠ ਬੱਚੀਆਂ ਨੂੰ ਜਿਨ੍ਹਾਂ ਦੇ ਕੱਲ੍ਹ ਵਿਆਹ ਨੇ ਉਹਨਾਂ ਨੂੰ ਦਿੱਤਾ ਜਾਵੇ।
ਮੈਂ ਬਲਜੀਤ ਸਿੰਘ ਚੰਨੀ, ਮੇਅਰ ਮੋਗਾ, ਜਿਹੜਾ ਕਿ ਆ khalsasewasociety ਰਜਿਸਟਰਡ moga ਦੇ ਨਾਲ ਜਿਹੜੇ ਕਿ ਅਸੀਂ ਲੰਮੇ ਸਮੇਂ ਤੋਂ ਜਿਹੜੇ ਕਿ ਸੇਵਾ ਨੂੰ ਸਮਰਪਿਤ, ਜਿੱਥੇ ਕਿ ਖਾਲਸਾ ਸੇਵਾ ਸੁਸਾਇਟੀ ਦੇ ਜਿਹੜਾ ਕਿ ਇਹ ਵੀਹਵਾਂ ਸਮੂਹਕ ਆਨੰਦ ਕਾਰਜ ਮੋਗੇ ਸ਼ਹਿਰ ਕੀ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੇ ਜਿਹੜੇ ਕਿ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਜਿਹੜਾ ਕਿ ਅੱਜ ਬੀਬੀ ਕਾਹਨ ਕੌਰ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਕਾਰਜ ਹੋ ਰਿਹਾ ਹੈ। ਇਸ ਸਮਾਗਮ ਦੇ ਵਿੱਚ ਸਮੂਹ ਸੰਗਤ ਦੇ ਚਰਨਾਂ ਵਿੱਚ ਅਸੀਂ ਬੇਨਤੀ ਕਰਦੇ ਹਾਂ ਕਿ ਕੱਲ੍ਹ ਤੋਂ ਜਿਹੜਾ ਕਿ ਇਸ ਸਮਾਗਮ ਦੇ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕਰੋ ਤੇ ਜਿਹੜਾ ਕਿ ਇਸ ਸਮਾਗਮ ਦਾ ਤੁਸੀਂ ਇੱਕ ਹਿੱਸਾ ਬਣ ਸਕੋ, ਇੱਕ ਯਾਦ ਬਣ ਸਕੋ, ਤੇ ਕਿਉਂਕਿ ਜਿਹੜਾ ਕਿ ਇਹ ਸਮਾਗਮ ਜਿਹੜਾ ਕਿ ਵੀਹਵਾਂ ਸਮੂਹਕ ਆਨੰਦ ਕਾਰਜ ਖਾਲਸਾ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਦੇ ਸਮੂਹ ਸੇਵਾਦਾਰਾਂ ਵੱਲੋਂ ਹੋ ਰਿਹਾ ਹੈ।
ਸੰਗਤੋ, ਤੁਸੀਂ ਇਸ ਪਵਿੱਤਰ ਸੇਵਾ ਵਿੱਚ ਹਿੱਸਾ ਲੈ ਸਕਦੇ ਹੋ। ਤੇਈ ਫਰਵਰੀ ਦੋ ਹਜ਼ਾਰ ਪੱਚੀ ਨੂੰ ਆਪਣੀ ਹਾਜ਼ਰੀ ਲਗਵਾਓ, ਆਪਣਾ ਪਿਆਰ, ਅਸੀਸਾਂ ਤੇ ਯੋਗਦਾਨ ਪਹੁੰਚਾਓ। ਜੇਕਰ ਤੁਸੀਂ ਵੀ ਆਪਣੇ ਹਿੱਸੇ ਦੀ ਸੇਵਾ ਕਰਨੀ ਚਾਹੁੰਦੇ ਹੋ ਤੇ ਨੀਵੇਂ ਦਿਲ ਨਾਲ ਅੱਗੇ ਆਓ, ਦਿੱਤੇ ਹੋਏ ਕਿਊ ਆਰ ਕੋਡ ਉੱਤੇ ਸਕੈਨ ਕਰਕੇ ਆਪਣਾ ਸ਼ਰਧਾ ਅਨੁਸਾਰ ਦਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਵਧੀਆ ਸਮਾਜ ਦੀ ਨੀਂਹ ਪਾਈਏ। ਆਓ ਇਹਨਾਂ ਬੱਚਿਆਂ ਨੂੰ ਆਪਣੇ ਦਿਲੋਂ ਅਸੀਸਾਂ ਦਈਏ। ਮਿਲਦੇ ਹਾਂ ਤੇਈ ਫਰਵਰੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।